ਜੇ ਆਪਣੇ ਐਂਡਰੋਇਡ ਫੋਨ ਦੇ ਵਿੱਚ ਇਹ ਵਾਲੀ ਸੈਟਿੰਗ ਔਨ ਕਰ ਰੱਖੀ ਹੈ ਤਾਂ ਤੁਹਾਡਾ ਬਹੁਤ ਵੱਡਾ ਨੁਕਸਾਨ ਕਰਵਾ ਸਕਦੀ ਹੈ ਇਹ ਵਾਲੀ ਸੈਟਿੰਗ। ਇਹਨੂੰ ਹੁਣੇ ਹੀ ਬੰਦ ਕਰ ਲਓ। ਪਹਿਲਾਂ ਆਪਾਂ ਤੁਹਾਨੂੰ ਬੰਦ ਕਰਨੀ ਦੱਸਦੇ ਤੇ ਫਿਰ ਦੱਸਾਂਗੇ ਕਿਉਂ ਬੰਦ ਕਰਨੀ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਚਲੇ ਜਾਣਾ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਇੱਥੇ ਆਪਸ਼ਨ ਲੱਭਣੀ ਹੈ ਗੂਗਲ ਦੀ। ਗੂਗਲ ਦੀ ਆਪਸ਼ਨ ਦੇ ਉੱਤੇ ਕਰ ਦੇਣਾ ਆਪਾਂ ਓਕੇ। ਓਕੇ ਕਰਨ ਤੋਂ ਬਾਅਦ ਇੱਥੇ ਆਪਣੇ ਕੋਲੇ ਆਲ ਸਰਵਿਸ ਜਿਹੜੀ ਹੈ, ਇਹਦੇ ਉੱਤੇ ਕਰ ਦੇਣਾ ਓਕੇ। ਓਕੇ ਕਰਨ ਤੋਂ ਬਾਅਦ ਆਟੋ ਫਿਲ ਦੇ ਉੱਤੇ ਆਪਾਂ ਓਕੇ ਕਰ ਦੇਣਾ। ਐਸਐਮਐਸ ਵੈਰੀਫਿਕੇਸ਼ਨ ਕੋਡ, ਇਹਦੇ ਉੱਤੇ ਜਿਹੜਾ ਕਿ ਇਹ ਸੈਟਿੰਗ ਔਨ ਆ, ਇਹਨੂੰ ਆਪਾਂ ਕਰ ਦੇਣਾ ਆਫ। ਇਹਨੂੰ ਆਫ ਕਰਨਾ ਕਿਉਂ ਜ਼ਰੂਰੀ ਆ? ਕਿਉਂਕਿ ਆਪਣਾ O T P automatic fill ਹੋ ਜਾਂਦਾ ਜਾਂ ਫਿਰ ਆਪਣਾ ਪਾਸਵਰਡ ਆਟੋਮੈਟਿਕ ਫਿਲ ਹੋ ਜਾਂਦਾ। ਆਪਾਂ ਜੇਕਰ ਕਿਸੇ ਨੂੰ O T P ਨਹੀਂ ਦੱਸਣਾ ਜਾਂ ਫਿਰ ਕਿਸੇ ਵੀ ਸਾਈਟ ਦੇ ਉੱਤੇ ਆਪਣਾ O T P ਜਿਹੜਾ ਨਹੀਂ ਸ਼ੇਅਰ ਕਰਨਾ, ਤਾਂ ਉਹ ਧੱਕੇ ਦੇ ਨਾਲ ਹੀ ਭਰਿਆ ਜਾਊਗਾ। ਤਾਂ ਇਹਦੇ ਨਾਲ ਆਪਣਾ ਹੋ ਸਕਦਾ ਉਹ ਪੈਸਿਆਂ ਵਾਲਾ O T P ਹੋਵੇ, ਹੋ ਸਕਦਾ ਉਹ ਕਿਸੇ ਪਰਸਨਲ ਨਿੱਜੀ O T P ਹੋਵੇ, ਤਾਂ ਇਹ ਆਪਾਂ ਮੈਨੂਅਲ ਤੌਰ ਦੇ ਉੱਤੇ ਹੀ ਭਰਨਾ ਹੁੰਦਾ। ਤਾਂ ਇਹ ਸੈਟਿੰਗ ਆਫ ਕਰਕੇ ਰੱਖੋ। ਕਿੰਨਾ ਕਿੰਨਾ ਦੇ ਇਹ ਸੈਟਿੰਗ ਔਨ ਸੀਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਆਈਫੋਨ ਵਰਤਦੇ ਹੋ ਤਾਂ ਵੀਡੀਓ ਦਾ ਲਿੰਕ ਨੀਚੇ ਦਿੱਤਾ ਹੋਇਆ, ਤੁਸੀਂ ਉੱਥੇ ਜਾ ਕੇ ਵੀ ਵੇਖ ਸਕਦੇ ਹੋ।